ਸਤਿ ਸ੍ਰੀ ਅਕਾਲ ਵੀ ਜਿੰਨੇ ਵੀ ਇਹ ਵੀਡੀਓ ਦੇਖ ਰਹੇ ਹਨ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਕਿਸੇ ਹੋਰ ਵੀ ਗਰੀਬ ਦਾ ਫਾਇਦਾ ਹੋ ਜੇ। ਤਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ, ਸਾਡੇ ਕੋਲੇ ਬਠਿੰਡਾ ਏਮਸ ਤੋਂ ਮਰੀਜ਼ ਆਏ ਸੀਗੇ। ਇਹਨਾਂ ਦੇ ਹੱਥ ਬਿਲਕੁਲ ਇਸ ਤਰ੍ਹਾਂ ਸੀਗੇ, ਤਾਂ ਅੱਜ ਇਹ ਤੁਹਾਨੂੰ ਆਪ ਆਪ ਦੱਸਣਗੇ ਵੀ ਕਿਵੇਂ ਨੇ। ਦੱਸੋ ਜੀ।
ਅੱਗੇ ਨਾਲ ਪਹਿਲਾਂ ਹੀ ਆਏ ਹੱਥ ਜਮਾਂ ਮੁੜੇ ਸੀਗੇ ਜੀ। ਹੁਣ ਅੱਗੇ ਨਾਲੋਂ ਬਹੁਤ ਖੁੱਲ੍ਹ ਗਏ ਜੀ ਹੱਥ, ਸਹੀ ਹੋ ਗਏ। ਮਹੀਨਾ ਦਵਾਈ ਖਾਧੀ ਆ, ਬਹੁਤ ਜ਼ਿਆਦਾ ਫਰਕ ਪੈ ਗਿਆ ਜੀ।
92% ਤੋਂ 76% ਰਹਿ ਗਏ ਜੀ।
76 ਤੇ ਆ ਗਈ।
ਇੱਕ ਮਹੀਨੇ ਦੀ ਦਵਾਈ ਨਾਲ ਇੰਨਾ ਫਰਕ ਪੈ ਗਿਆ ਸਾਨੂੰ।
ਅਸੀਂ ਤੁਹਾਨੂੰ ਫੇਰ ਇੱਕ ਵਾਰੀ ਕਹਿ ਰਹੇ ਹਾਂ, ਤੁਸੀਂ ਗੱਲਾਂ ਵੀਡੀਓ ਨਾ ਦੇਖੋ ਵੀ ਵੀਡੀਓ ਪਾਤੀ ਫੇਸਬੁੱਕ ਤੇ, ਕਿਸੇ ਨੇ ਐ ਕਰਤਾ, ਉਹ ਕਰਤਾ, ਪੂਰਾ ਰਿਜ਼ਲਟ ਲਵੋ, ਮਹੀਨਾ ਦਵਾਈ ਖਾਵੋ।
ਚੱਲਣ ਲੱਗ ਗਈ।
ਸਾਡੇ ਕੋਲੇ ਕੋਈ ਵੀ ਅੰਗਰੇਜ਼ੀ ਦਵਾਈ ਨਹੀਂ ਹੈਗੀ, ਸਾਰੀਆਂ ਦੇਸੀ ਦਵਾਈਆਂ ਨੇ। ਜੇ ਤੁਸੀਂ ਅੰਗਰੇਜ਼ੀ ਦਵਾਈ ਖਾਣੀ ਆ ਤਾਂ ਅਸੀਂ ਹਰੇਕ ਮਰੀਜ਼ ਨੂੰ ਕਹਿੰਦੇ ਆ ਵੀ ਆਪਦੇ ਘਰੇ ਬੈਠ ਕੇ ਹੀ ਅੰਗਰੇਜ਼ੀ ਗੋਲੀ ਖਾ ਲਓ, ਗੈਸ ਵਾਲੀ ਗੋਲੀ ਖਾ ਲਓ ਤੇ ਕੋਈ ਵੀ ਐਂਟੀਬਾਇਓਟਿਕ ਨਾਲ ਖਾ ਲਓ। ਸਾਡੇ ਕੋਲ ਇਹੋ ਜਿਹਾ ਕੁਛ ਨਹੀਂ ਵੀ ਅੰਗਰੇਜ਼ੀ ਗੋਲੀ ਖਵਾਉਣੀ ਆ। ਅਸੀਂ ਇਹਨਾਂ ਨੂੰ ਪਹਿਲਾਂ ਕਹਿਤਾ ਸੀਗਾ ਵੀ ਤੁਹਾਨੂੰ ਬਿਲਕੁਲ ਸੈੱਟ ਕਰ ਦਾਂਗੇ। 92 ਤੋਂ ਇਹਨਾਂ ਦਾ ਅੱਜ ਕਿੰਨਾ ਰਹਿ ਗਿਆ ਜੀ?
76 ਹੈ ਜੀ। 7।
76% ਰਹਿ ਗਿਆ ਸਿਰਫ 4 ਹਫ਼ਤਿਆਂ ਦੇ ਵਿੱਚ। ਜੇ ਕਿ ਹੋਰ ਵੀ ਤੁਹਾਡਾ ਗਠੀਏ ਦਾ ਮਰੀਜ਼ ਆ, ਬੈਕ ਪੇਨ ਦਾ ਮਰੀਜ਼ ਆ, ਗੋਡਿਆਂ ਦਾ ਮਰੀਜ਼ ਆ, ਗਰੀਸ ਮੁੱਕੀ ਆ, ਕਿਸੇ ਦੇ ਮਣਕੇ ਹਿੱਲੇ ਨੇ, ਬਵਾਸੀਰ ਆ, ਪੱਥਰੀ ਆ, ਸ਼ੂਗਰ ਆ, ਐਨੀ ਪ੍ਰੋਬਲਮ ਕੋਈ ਵੀ ਆ, ਤਾਂ ਸਾਡੇ ਨਾਲ ਸਾਡੇ ਨੰਬਰ ਤੇ ਸੰਪਰਕ ਕਰ ਸਕਦਾ ਹੈ। ਜੇ ਕੋਈ ਦਵਾਈ ਦੇ ਪੈਸੇ ਨਹੀਂ ਲੈ ਸਕਦਾ, ਅਸੀਂ ਉਸ ਦਾ ਇਲਾਜ ਬਿਲਕੁਲ ਡੇਰੇ ਵੱਲੋਂ ਫ੍ਰੀ ਕਰਦੇ ਹਾਂ। ਤੇ ਤੁਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।